ਅਗਣਤ ਸਾਹੁ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ।
ਅਗਣਤ ਸ਼ਾਹ ਆਪਣੀ ਦੇ ਰਾਸ, ਜਿਹੜਾ ਸ਼ਾਹ ਹੈ ਦੇਖੋ, ਸ਼ਾਹ ਅਣਗਿਣਤ ਨਹੀਂ ਆਣਾ, ਸ਼ਾਹ ਅਗਣਤ ਹੈ, ਅਗਣਤ ਹੈ, ਇਹ ਜਾਂ ਕੋਈ ਹੋਰ ਸ਼ਾਹ ਹੈ ਨਹੀਂ।
ਅਗਣਤ
ਯਾਨੀ ਜੇ ਹੋਰ ਹੁੰਦਾ ਤਾਂ ਗਿਣਤੀ ਹੋ ਜਾਂਦੀ,
ਗਿਣਤੀ ਮਿਣਤੀ ਚ ਨਹੀਂ ਹੈ।
ਇੱਕ ਗਿਣਤੀ ਦੇ ਬਾਹਰ ਹੁੰਦੀ, ਦੋ ਤੋਂ ਗਿਣਤੀ ਸ਼ੁਰੂ ਹੁੰਦੀ,
ਦੋ ਤਾਂ ਗਿਣਤੀ ਸੀ।
ਜਾਂ ਦੂਆ ਹੈ ਨਹੀਂ ਗਿਣਤੀ ਕਾਹਦੀ, ਅਗਣਤ ਹੈ। ਜਾਂ ਦੂਆ ਹੋ ਜਾਂ ਗਿਣਤੀ ਸ਼ੁਰੂ ਹੈ। ਮਾਇਆ ਫਿਰ ਮਾਇਆ ਦੇ ਵਿੱਚ ਪੰਜ ਤੱਤ ਹੋ ਜਾਣਗੇ, ਤਾਂ ਮਾਇਆ ਦੇ ਵਿੱਚ ਤਾਂ ਬਹੁਤ ਗੁਣੀ ਹੈ, ਮਾਇਆ ਬਹੁਤ ਰੰਗ ਰੂਪੀ ਹੈ, ਇੱਕ ਦਾ ਤਾਂ ਇੱਕੋ ਰੰਗ ਹੈ, ਇੱਕੋ ਰੂਪ ਹੈ, ਉਹਦਾ ਦੂਆ ਕੋਈ ਹੈ ਨਹੀਂ, ਉਹ ਗਿਣਤੀ ਤੋਂ ਪਰੇ। ਮਾਇਆ ਵਾਲਾ ਜਿਹੜਾ ਰੂਪ ਹੈ ਦੂਆ, ਜਿਹੜੀ ਦੂਈ ਮਾਇਆ ਹੈ, ਇਹਦੇ ਵਿੱਚ ਗਿਣਤੀ ਹੈ, ਸੱਚ ਵਿੱਚ ਗਿਣਤੀ ਨਹੀਂ ਹੈ। ਸੱਚ ਨੂੰ ਅਗਣਤ ਕਹਿੰਦੇ ਨੇ, ਸੱਚ ਦਾ ਦੂਸਰਾ ਰੂਪ ਨਹੀਂ ਹੈ। ਝੂਠ ਦਾ ਫਿਰ ਥੋੜਾ ਥੋੜਾ ਝੂਠ ਰਲਦਾ ਗਿਆ, ਮਨਮੱਤਾ ਜਿਹੜੀ ਬਣ ਗਿਆ, ਉਹ ਝੂਠ ਰਲ ਕੇ ਉਹਦੇ ਬਹੁਤ ਰੂਪ ਬਣ ਗਏ, ਉਹ ਝੂਠ ਦੇ ਰੂਪ ਨੇ, ਉਹ ਵੇਖੋ।
ਉਹ ਬੇਸ਼ੁਮਾਰ ਹੈ।
ਇਹ ਗੱਲ ਬਰੀਕੀ ਨਾਲ ਸਮਝਣ ਵਾਲੀ ਹੈ।
ਹੂੰ ਹੂੰ
ਅਸੀਂ ਇੱਕ ਤੋਂ ਗਿਣਤੀ ਸ਼ੁਰੂ ਕਰਦੇ ਹਾਂ, ਬਿਲਕੁਲ ਇੱਕ ਤੋਂ ਗਿਣਤੀ ਨਹੀਂ ਸ਼ੁਰੂ ਹੁੰਦੀ। ਇੱਕ ਨੂੰ ਅਲੇਖ ਕਿਹਾ ਹੋਇਆ, ਜਿੱਥੇ ਗਿਣਤੀ ਉੱਥੇ ਲੇਖਾ ਹੁੰਦਾ,
ਹੂੰ ਸ਼ੁਰੂ।
ਲੇਖਾ ਗਲਤੀ ਗਣਤ ਨੂੰ ਛੁੱਟ ਗਏ। ਜੇ ਇੱਕ ਤੋਂ ਦੋ ਤੇ ਚਲੇ ਗਏ ਫਿਰ ਗਿਣਤੀ ਸ਼ੁਰੂ ਹੋ ਜਾਣੀ, ਫਿਰ ਨਹੀਂ ਛੁਟਕਾਰਾ ਹੈ। ਜਿੱਥੇ ਤੇ ਮਰਜ਼ੀ ਗਿਣੀ ਜਾ, ਫਿਰ ਅਰਬਾਂ ਖਰਬਾਂ ਫਿਰ ਗੁਣ ਪਾ ਗਿਣਤੀ ਫੇਰ ਨਹੀਂ ਹੁੰਦੀ। ਜਾਂ ਗਿਣਤੀ ਸ਼ੁਰੂ ਹੋ ਗਈ ਫਿਰ ਕੋਈ ਪਤਾ ਨਹੀਂ। ਚੁਰਾਸੀ ਲੱਖ ਜੂਨ ਵੀ ਇਹ ਕਹਿੰਦੇ ਨੇ, ਕੋਈ ਜ਼ਰੂਰੀ ਨਹੀਂ ਹੈ। ਅਸੀਂ ਝਗੜਾ ਨਹੀਂ ਕੀਤਾ ਇਸ ਗੱਲ ਤੇ। ਸਿਰਫ ਸਿਰਫ ਕੇਤਿਆਂ ਖਾਣੀ ਕੇਤਿਆਂ ਮਾਣੀ ਕਹਿਣ ਦਾ ਮਤਲਬ ਇਹੀ ਸੀ, ਇਸ਼ਾਰਾ ਕਰਤਾ ਉਸ ਗੱਲ ਵੱਲ। ਵੈਸੇ ਇਹਦੇ ਨਾਲ ਸਹਿਮਤ ਤਾਂ ਹੈ ਨਹੀਂ, ਪਰ ਚਲੋ ਇਹੀ ਸਹੀ, ਰਹਿਣ ਦੋ ਇਹਨਾਂ ਦੀ, ਕੋਈ ਗੱਲ ਨਹੀਂ। ਇੰਨੀ ਇੱਕ ਬੰਦੇ ਤੇ ਇੰਨੇ ਗਿਆਨ ਨਾਲੇ ਸਾਨੂੰ ਗਾਹਾਂ ਚਰਚਾ ਦਾ ਕੱਲ੍ਹ ਨੂੰ ਗਿਆਨ ਦੀ ਗਿਆਨ ਚਰਚਾ ਦਾ ਸ਼ੁਰੂ ਹੋਵੇ, ਇਸੇ ਪੁਆਇੰਟ ਨੂੰ ਲੈ ਕੇ ਅਸੀਂ ਡੈਡਲਾਕ ਕਿਉਂ ਪੈਦਾ ਕਰੀਏ ਗਿਆਨ ਦਾ।
ਹੂੰ ਹੂੰ
ਗਿਆਨ ਚਰਚਾ ਦੀ ਜਾਂ ਮੇਜ਼ ਤੇ ਬੈਠਣਾ ਸੀ, ਕੁਝ ਗੱਲਾਂ ਇਗਨੋਰ ਕਰਨੀਆਂ ਪਈਆਂ ਝੂਠੀਆਂ ਸਾਨੂੰ ਇਹਨਾਂ ਦੀਆਂ।
ਹਾਲਾਂਕਿ ਅਸੀਂ ਸਹਿਮਤ ਨਹੀਂ। ਚਾਰ ਯੁੱਗਾਂ ਵਾਲੇ ਹੁੰਦੇ ਨੇ, ਇਹ ਕਹਿੰਦੇ ਨੇ ਐ ਨੇ, ਅਸੀਂ ਕਹਾ ਠੀਕ ਹੈ, ਚਾਰ ਯੁੱਗ ਹੈਗੇ ਨੇ, ਐ ਨੇ ਐ ਨੇ, ਉਹ ਬਾਅਦ ਚ ਕਰਾਂਗੇ ਗੱਲ। ਯੁੱਗ ਚਾਰੇ ਨੇ, ਸੱਤ ਪੰਜ ਨੇ, ਅਸੀਂ ਕਹਾ ਠੀਕ ਹੈ, ਪੰਜ ਨੇ। ਤੱਤ ਜਿਹੜੀ ਇਹਨਾਂ ਦੀ ਗੱਲ ਠੀਕ ਸੀ, ਠੀਕ ਮੰਨਦੇ। ਤਿੰਨ ਲੋਕ ਨੇ, ਠੀਕ ਹੈ, ਤਿੰਨ ਲੋਕ ਹੈਗੇ ਨੇ, ਅਸੀਂ ਵੀ ਮੰਨਦੇ ਹਾਂ, ਪਰ ਉਹ ਕਿਹੜੇ ਨੇ ਉਹ ਬਾਅਦ ਚ ਕਰਾਂਗੇ ਗੱਲ। ਤੁਸੀਂ ਸਾਬਤ ਕਰੋ ਇਹ ਠੀਕ ਹੈ, ਅਸੀਂ ਸਾਬਤ ਕਰਾਂਗੇ ਦੂਏ ਠੀਕ ਨੇ। ਹੁਣ ਬੇਟੇ ਤਾਂ ਹੋਣਾ ਸੀ, ਜਪ ਕੀ ਹੈ, ਤਪ ਕੀ ਹੈ, ਨਾਮ ਕੀ ਹੈ, ਸਿਮਰਨ ਕੀ ਹੈ, ਇਹ ਸਾਰੇ ਵਿਸ਼ੇ ਨੇ ਸਾਡੇ ਕੋਲ, ਉਹ ਡਿਸਕਸ ਕੀਤੇ ਹੋਏ ਨੇ Gurbani 'ਚ। ਸੱਚਾ ਝੂਠਾ ਧਰਮ ਦੀ ਪਰਖ ਕੀਤੀ ਹੋਈ ਹੈ। ਆਹ ਗੱਲ ਕਿਸੇ ਕਿਤਾਬ ਦੇ ਵਿੱਚ ਇਹ ਗੱਲ ਪੜ੍ਹੀ ਹੈ ਕਿ Gurbani ਦਾ ਵਿਸ਼ਾ ਕੀ ਹੈ, ਕਿਉਂ ਲਿਖੀ ਗਈ, ਕੀ ਗੱਲ ਹੈ, ਇਹ ਪੂਰੀ ਬਹਿਸ ਹੈ, ਡਿਸਕਸ ਹੋਈ ਹੋਈ ਹੈ ਹਰੇਕ ਗੱਲ। ਕੋਈ ਡਿਸਕਸ ਮੈਂ ਕਰਕੇ ਦੱਸ ਡਿਸਕਸ ਕਰਦੇ ਆਪਾਂ ਨਹੀਂ ਕਰਦੇ। ਕੀ ਟੀਕੇ ਵਾਲਿਆਂ ਨੇ ਡਿਸਕਸ ਕੀਤੀ, ਕੀ ਕਿਸੇ ਸੰਤ ਨੇ ਅੱਜ ਤੱਕ ਡਿਸਕਸ਼ਨ ਕੀਤੀ ਹੈ? ਇਹ ਤਾਂ ਡਿਸਕਸ਼ਨ ਦੀ ਮੇਜ਼ ਤੇ ਆ ਕੇ ਗੱਲਾਂ ਹੋਈਆਂ ਹੋਈਆਂ ਨੇ, ਮੈਦਾਨ 'ਚ ਗੱਲਾਂ ਹੋ ਰਹੀਆਂ ਨੇ। ਅਸੀਂ ਮੈਦਾਨ 'ਚ ਗੱਲ ਕਰਦੇ ਹਾਂ, ਹੁਣ ਫਿਰ ਵਿਦਵਾਨ ਹੁੰਦੇ ਕਿ ਡਿਸਕਸ਼ਨ ਕਰ ਰਹੇ ਹਾਂ ਅਸੀਂ ਤਾਂ ਆਪਣੇ ਵੱਲੋਂ। ਅਸੀਂ ਕਹਿੰਦੇ ਇਹ ਗੱਲ ਤਾਂ ਦੱਸੋ, ਹੋਰ ਕੀ, ਕਿਉਂ ਨਹੀਂ ਬੋਲਦੇ? ਜੇ ਨਹੀਂ ਬੋਲਦੇ ਝੂਠੇ ਨੇ, ਜੇ ਨਹੀਂ ਬੋਲਦੇ ਪਬਲਿਕ ਨੇ ਮੰਨ ਲੈਣੇ ਝੂਠੇ ਨੇ। ਜਿਹੜੇ ਆਦਮੀ ਧਰਮ ਤੋਂ ਦੁਖੀ ਨੇ ਨਾ, ਇਹਨਾਂ ਲੋਕਾਂ ਨੂੰ ਧਰਮ ਕਰਾ ਦੋ, ਉਹ ਇਹਨਾਂ ਦੇ ਲੱਛਣ ਤੇ ਹੀ ਲੱਛਣ ਦਾ ਧਰਮ ਇਹਨਾਂ ਦੇ ਹੈ ਨਹੀਂ, ਉਹ ਸਾਰੇ ਉਹ ਮੰਨ ਲੈਣਗੇ ਉਹ ਗੱਲ ਠੀਕ ਹੈ, ਤੁਸੀਂ ਬੈਠੇ ਰਹੋ ਚੁੱਪ ਕਰਕੇ, ਡਰਦੇ ਨਹੀਂ ਬੋਲਦੇ। ਹੁਣ ਇਹਦਾ ਜਵਾਬ ਕੋਈ ਨਹੀਂ, ਉਹਨਾਂ ਕੋਲ ਹੈ ਕੋਈ ਨਹੀਂ। ਜੋ ਉਹ ਕਹਿੰਦੇ ਝੂਠ ਹੈ, ਸੱਚ ਹੈ ਨਹੀਂ। ਜੇ ਸੱਚ ਆ ਜਾਓ। ਹਾਂਜੀ, ਉਹਨਾਂ ਨੇ ਕੀਤਾ ਸੰਤ ਧਰੋ।
ਅਗਣਤ ਸਾਹ ਆਪਣੀ ਦੇ ਰਾਸ।
ਧਰੋ ਜਦੋਂ ਹੋ ਜਾਣਾ ਜ਼ਾਹਰ, ਬੋਲਣਾ ਬਹੁਤ ਔਖਾ। ਧਰੋ ਸਾਬਤ ਹੋ ਜਾ, ਬੋਲਤੀ ਬੰਦ ਹੋ ਜਾਂਦੀ, ਉਹਨੂੰ ਆਪਣੇ ਆਪ ਨੂੰ ਮਾਫ ਕਰਨਾ ਔਖਾ ਹੋ ਜਾਂਦਾ। ਕਈ ਵਾਰ ਤਾਂ ਇੰਨਾ ਬੋਝ ਪੈ ਜਾਂਦਾ ਆਪਣੇ ਆਪ ਤੇ, ਅਣਜਾਣ ਪਣੇ 'ਚ ਕੋਈ ਕੰਮ ਕਰੀ ਜਾਂਦਾ ਜੇ, ਆਪਣੇ ਆਪ ਨੂੰ ਮਾਫ ਕਰਨਾ ਹੀ ਔਖਾ ਹੋ ਜਾਂਦਾ। ਥੱਲੇ ਜ਼ਮੀਨ ਲੋਕ ਨਫ਼ਰਤ ਕਰਨ ਲੱਗ ਜਾਂਦੇ ਨੇ ਜਦੋਂ ਬੰਦੇ ਨਾਲ ਨਫ਼ਰਤ ਕਰਨਗੇ ਨਾਲ, ਤੁਸੀਂ ਦੇਖ ਲਿਓ। ਹਾਂਜੀ,
ਅਗਣਤ ਸਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ।
ਅਗਣਤ ਸ਼ਾਹ, ਸ਼ਾਹ ਇੱਕੋ ਹੀ ਹੈ, ਉਹ ਗਿਣਤੀ ਤੋਂ ਬਾਹਰ ਹੈ, ਉਹਦਾ ਦੂਆ ਸ਼ਾਹ ਕੋਈ ਨਹੀਂ, ਐਸਾ ਨਹੀਂ ਸ਼ਾਹ ਕੋਈ।
ਇੱਕ ਹੈ ਸ਼ਾਹ, ਉਹ ਕੀ ਹੁਕਮ, ਉਹ ਹੈ ਸੱਚਖੰਡ ਅਗਣਤ ਸ਼ਾਹ। ਆਪਣੀ ਦੇ ਰਾਸ, ਰਾਸ ਇੱਕ ਵਚਨ, ਰਾਸੀ ਇੱਕ ਵਚਨ, ਆਪਣੀ ਰਾਸੀ ਦਿੰਦਾ ਸੱਚਖੰਡ, ਸੱਚ ਦਿੰਦਾ।
ਆਪਣੀ ਦੇ ਰਾਸ
ਉਥੇ ਰਾਸੀ ਕੀ ਹੈ? ਸੱਚ। ਜਿੱਥੇ ਸੱਚੋ ਹੀ ਸੱਚ, ਤੁਹਾਨੂੰ ਵਾਸ ਕੜੇ ਜਜਮਾਲੇ, ਜਜਮਾਲੇ ਦਾ ਇਧਰ ਕਰਦੇ। ਇਹ ਸਾਰੇ ਜਜਮਾਲੇ ਨੇ, ਆੜੇ ਅਗਿਆਨੀ ਨੇ ਸਾਰੇ ਮਨਮੁਖ ਜਜਮਾਲੇ ਨੇ। ਹਾਂ,
ਜਜਮਾਲਾ ਕੀ ਹੁੰਦਾ?
ਖਾਤ ਪੀਤ ਵਰਤੇ ਆਨੰਦ ਉਲਾਸ।
ਭਰਮ ਦੇ ਜਾਲ ਚ ਫਸਿਆ ਹੋਇਆ, ਭਰਮ ਦੇ ਜਾਲ ਜਿਹੜਾ ਘੁੱਗੀਆਂ ਕਟਾਰਾਂ ਮਾਰ ਕੇ ਖਾਣ ਵਾਲੇ ਹੁੰਦੇ ਜਜਮਾਲੇ, ਹੋਰ ਕੀ ਹੁੰਦੇ ਨੇ? ਆ ਜਿਹੜੇ ਜਾਨਵਰਾਂ ਦਾ ਸ਼ਿਕਾਰ ਇਹ ਕਰਦੇ ਨੇ, ਲੁੱਟਦੇ ਲੋਕਾਂ ਨੂੰ ਧਰਮ ਦੇ ਨਾਂ ਤੇ, ਜਜਮਾਲੇ ਹੀ ਨੇ, ਹੋਰ ਕੀ ਨੇ? ਫਿਰਨਾ ਬਾਜਾਂ ਤੇ ਸਿਕਦਾਰਾਂ ਇਹਨਾਂ ਬੜਿਆ ਨਾ
ਖਾਤ ਪੀਤ ਵਰਤੈ ਆਨੰਦ ਉਲਾਸ।
ਖਾਤ ਪੀਤ ਵਰਤੇ ਆਨੰਦ ਉਲਾਸ।
ਖਾਦ ਪੀਤ ਵਰਤਾ ਆਨੰਦ ਉਲਾਸ। ਆ ਸਾਰੀ ਦੁਨੀਆ ਖਾਂਦੀ ਪੀਂਦੀ ਹੈ, ਆਨੰਦ ਉਲਾਸ ਨਾਲ ਵਰਤਦੀ ਹੈ ਚੀਜ਼ਾਂ ਨੂੰ, ਦੇਣ ਵਾਲਾ ਤਾਂ ਇੱਕੋ ਹੀ ਹੈ।
ਆਪਣੀ ਅਮਾਨ ਕੁਛ ਬਾਹਰ ਸਾਹ ਲੇ, ਬਾਹਰ ਸਾਹ ਲੇ, ਅਗਿਆਨੀ ਮਨ ਰੋਸ ਕਰੇ।
ਬਹੁਤ ਸਾਲ ਹੈ ਉਹ ਸ਼ਾਹ ਜੇ ਆਪਣੀ ਅਮਾਨਤ ਕਿਸੇ ਕੋਲੋਂ ਵਾਪਸ ਲੈ ਲੈਂਦਾ ਕਿਸੇ ਵੇਲੇ,
ਆਪਣੀ ਅਮਾਨ ਕੁਛ
ਦਿੱਤਾ ਦਿੱਤਾ ਹੋਇਆ।
ਅਮਾਨਤ ਦਿੱਤਾ ਹੋਇਆ।
ਬਾਹਰ ਸਾਹ ਲੈ,
ਉਹ ਦੇਖੋ ਸ਼ਾਹ ਸਾਨੂੰ ਅਮਾਨਤ ਦਿੱਤੀ ਹੈ, ਪਹਿਲੀ ਗੱਲ ਹੈ, ਹਰ ਚੀਜ਼ ਅਮਾਨਤ ਹੈ। ਆਪਣੀ ਅਮਾਨਤ ਚਾਹੇ ਕੁਛ ਵੀ ਅਮਾਨਤ ਹੈ ਤੁਹਾਡੇ ਕੋਲ, ਇਹ ਅਮਾਨਤ ਹੈ ਆਪਣੀ ਹੈ ਜੀ। ਆਪਣੀ ਅਮਾਨਤ ਕਛ ਬਹੁਤ ਸ਼ਾਹ ਲੈ, ਜੇ ਸ਼ਾਹ ਵਾਪਸ ਲੈ ਲਵੇ, ਅਗਿਆਨੀ ਮਨ ਰੋਸ ਕਰ ਲੈਂਦਾ,
ਹੂੰ।
ਚਾਹੇ ਉਹ ਔਲਾਦ ਹੈ, ਅਮਾਨਤ ਉਹਦੀ ਸੀ। ਸਰੀਰ ਹੈ ਸਾਡਾ, ਅਮਾਨਤ ਉਹਦੀ। ਜੇ ਇਹ ਮੰਗੇ ਤਾਂ ਇਹ ਰੋਸ ਕਰਦਾ,
ਅਗਿਆਨੀ ਮਨ ਰੋਸ ਕਰੇ।
ਹਾਂ ਮੈਂ ਰੋਸ ਕਰਦਾ। ਇਤਿਹਾਸ ਨੇ ਕਿਹਾ ਵੀ ਤੇਰੇ ਹੀ ਸਰੀਰ ਲੈ ਲੈ, ਉਹ ਆਹੀ ਗੱਲ ਸੀ।
ਅਗਿਆਨੀ ਮਨ ਰੋਸ ਕਰਦਾ,
ਅਗਿਆਨੀ ਨਹੀਂ ਰੋਸ ਕਰਦਾ, ਗਿਆਨੀ ਗੱਲ ਰੋਸ ਕਰਦਾ।
ਗਿਆਨੀ ਮਨ ਰੋਸ।
ਉਹ ਪਛਾਣਦਾ ਸੀ ਵੀ ਕਿੱਥੇ ਬੋਲਦਾ, ਜਾਣਦਾ ਸੀ, ਉਹ ਸਮਝ ਸੀ, ਐਵੇਂ ਨਹੀਂ ਸੀ ਪੰਜ ਪਿਆਰੇ, ਪੂਰੀ ਜਾਣਕਾਰੀ ਸੀ ਉਹਨਾਂ ਨੂੰ। ਅਗਿਆਨੀ ਮਨ ਰੋਸ ਕਰੇ।
ਉਹ ਬਿਨਾਂ ਗਿਆਨ ਤੋਂ ਉਹਨਾਂ ਉੱਠਿਆ ਹੀ ਨਹੀਂ ਜਾ ਸਕਦਾ। ਗੱਲ ਤਾਂ ਹੋਈ ਨਹੀਂ।
ਹਾਂ, ਨਹੀਂ ਸਿਲੈਕਟ ਕਰੇ ਸੀ ਵੀ ਇਹੀ ਉੱਠਣਗੇ, ਬਾਅਦ ਚਲਾਉਣਾ ਨਹੀਂ ਸੀ ਕੰਮ। ਉਹ ਜਿਹੇ ਬੰਦਿਆਂ ਦੇ ਹੱਥ ਨਾਲ ਬਾਟਾ ਫੜਿਆ ਹੋਏਗਾ, ਜਾਦੂ ਚੱਲਣਾ ਸੀ, ਐ ਨਹੀਂ ਚੱਲਣਾ। ਬੰਦੇ ਸਿਲੈਕਟ ਕਰਕੇ ਪਿੱਛੋਂ ਨੂੰ ਪਤਾ ਨਹੀਂ ਮੈਂ ਛੱਡ ਜਾਣਾ, ਪਿੱਛੋਂ ਬੰਦੇ ਚਾਹੀਦੇ ਨੇ।
ਚਾਹੇ ਦੋਏ ਰਹੇ, ਪਿੱਛੇ ਦੋ ਤਾਂ ਰਹੇ ਹੀ ਨੇ, ਤਿੰਨ ਤਾਂ ਸ਼ਹੀਦ ਹੋ ਗਏ ਇੱਥੇ ਚਮਕੌਰ ਸਾਹਿਬ ਗੜੀ ਦੋ ਨਾਲ, ਦੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਨਿਕਲੋ ਨਾਲ, ਪਹਿਲੇ ਜਿਹੜੇ ਦੋ ਸੀ ਉਹਨਾਂ ਨੇ, ਤੁਸੀਂ ਚੱਲੋ ਨਾਲ।
ਹੂੰ ਗੜੀ ਗੜੀ
ਉਹ ਐਂ ਕਹਿੰਦਾ ਵੀ Guru ਤੁਸੀਂ, ਉਹ ਕਹਿੰਦੇ ਦੋ ਸਾਡੇ ਤੋਂ ਲੈ ਲੈ, ਤੂੰ ਚੱਲ ਨਾਲ, ਤੇਰੇ ਮੂੰਹ ਨੂੰ ਚੱਲਣਾ ਕੰਮ। ਉਹ ਆਪ ਦੋ ਨਿਕਲ ਕੇ ਨਾ ਨਾਲ, ਉਹ ਕਹਿੰਦਾ ਵੀ ਤੁਸੀਂ ਹੋ, ਉਹ ਕਹਿੰਦੇ ਚੱਲ ਅਸੀਂ ਸਹੀ, ਸਾਡੇ ਤੋਂ ਦੋ ਲੱਗ ਜਾ ਕਰਨਗੇ, ਤੈਨੂੰ ਹੋਰ ਲਾ ਲਿਆ ਕਰਾਂਗੇ ਨਾਲ। ਜਦੋਂ ਹੈ ਨਹੀਂ ਉਹਨਾਂ ਦੀ ਗੈਰ ਹਾਜ਼ਰੀ ਤਾਂ ਲਾਉਣੀ ਪੈਣੇ ਨੇ,
ਨਾ ਤਿੰਨ ਜਾਂ ਸ਼ਹੀਦ ਹੋ ਗਏ, ਪਰ ਕੋਰਮ ਤਾਂ ਪੂਰਾ ਕਰਨਾ ਹੀ ਹੈ।
ਹੋਰ ਵੀ ਤਾਂ ਪੂਰਾ ਕਰਨਾ ਹੀ। ਹਾਂਜੀ,
ਆਪਣੀ ਪ੍ਰਤੀਤ ਆਪ ਹੀ ਖੋਵੇ, ਬਾਹਰ ਉਸਕਾ ਵਿਸ਼ਵਾਸ ਨਾ ਹੋਵੇ।
ਆਪਣੀ ਪ੍ਰਤੀਤ ਆਪ ਹੀ ਖੋਵਾ, ਇਸ ਕਰਕੇ ਆਪਣੀ ਪ੍ਰਤੀਤ ਆਪ ਖੋ ਲਈ ਖੋ ਲੈਂਦਾ ਹੈ। ਜੇ ਮਨ ਰੋਸ ਕਰਦਾ ਹੈ, ਜਦੋਂ ਕੋਈ ਨੁਕਸਾਨ ਹੋ ਜਾਂਦਾ ਹੈ ਤਾਂ ਉਹਦੀ ਪ੍ਰਤੀਤ ਘਟਦੀ ਹੈ। ਸੱਚਖੰਡ ਚ ਆਹ ਗੱਲ ਕਹਿ ਰਹੇ ਨੇ, ਉਹ ਰੋਸ ਕਰਦਾ, ਉੱਥੇ ਦੀ ਗੱਲ ਹੈ ਦਰਗਾਹ ਦੀ, ਉੱਥੇ ਰੋਸ ਹੋ ਰਿਹਾ ਉਹਨਾਂ ਦੇ ਖਿਲਾਫ, ਸਾਨੂੰ ਚਾਹੇ ਨਾ ਬਤਾਓ।
ਜਦੋਂ ਰੋਸ ਕਰਦਾ ਅੰਦਰ।
ਅਸੀਂ ਜਾ ਕੇ ਕਹਿ ਦਿੰਦੇ ਹਾਂ ਬਹੁਤ ਜ਼ੁਲਮ ਹੋਇਆ ਹੋਵੇ, ਆਹ ਤਾਂ ਰੱਬ ਨੇ ਜ਼ੁਲਮ ਹੀ ਕਰਤਾ, ਯਾਰ ਕਰਤਾ ਸੋਨੇ ਦਾ ਸੁਹਾਗਾ। ਅਗਿਆਨੀ ਮਨ ਰੋਸ ਕਰ ਆਪਣੀ ਪ੍ਰਤੀਤ ਆਪ, ਬਾਹਰ ਉਸਕਾ ਵਿਸ਼ਵਾਸ ਨਹੀਂ, ਫਿਰ ਉਹਦਾ ਦੁਬਾਰਾ ਵਿਸ਼ਵਾਸ ਕਿਵੇਂ ਕਰ ਲੂਗਾ?
ਆਪ ਹੀ ਖੋਵੇ, ਬਾਹਰ ਉਸਕਾ ਵਿਸ਼ਵਾਸ ਨਾ ਹੋਵੇ।
ਹੁਣ ਉਹ ਵਿਸ਼ਵਾਸ ਨਹੀਂ ਕਰਦਾ, ਇਹਨੇ ਇੰਨਾ ਰੋਸ ਕਰ ਲਏ, ਇਹਦਾ ਵਿਸ਼ਵਾਸ ਨਹੀਂ ਹੈ। ਜਿੰਨਾ ਇਹ ਬੇਵਿਸ਼ਵਾਸ ਆ, ਉਹਦੀਆਂ ਲਕੀਰਾਂ ਵੀ ਇਸ ਨੂੰ ਜ਼ਿਆਦਾ ਕੱਢਣੀਆਂ ਪੈਣੀਆਂ ਨੇ।
ਇਹ ਮੈਂ ਗਾਂ ਪ੍ਰਤੀਤ ਨਹੀਂ ਕਰਦਾ ਤਾਂ ਮੈਂ ਦੁਬਾਰਾ ਸਰੀਰ ਨਹੀਂ ਦਿੰਦਾ ਫਿਰ।
ਕੀ
और इसकी प्रतीत न ਬਾਹਰ ਉਸਕਾ ਵਿਸ਼ਵਾਸ ਨਾ ਹੋਵੇ, ਬਾਹਰ ਉਸਕਾ ਵਿਸ਼ਵਾਸ ਨਾ ਹੋਵੇ।
ਬਹੁਤ ਬਹੁਤ ਉਸਦਾ ਵਿਸ਼ਵਾਸ ਨਾ ਹੋਵੇ, ਬਹੁਤ ਇਹ ਦੁਬਾਰਾ ਵਿਸ਼ਵਾਸ ਤੇ ਕੋਈ ਅਮਾਨਤ ਨੂੰ ਦਿੱਤੀ ਨਹੀਂ ਜਾਂਦੀ ਫਿਰ ਦੁਬਾਰਾ। ਇਹ ਬਣਨ ਗੱਲ।
ਨਹੀਂ ਨਹੀਂ ਇਹ ਨਹੀਂ। ਹੁਣ ਇਹਨੂੰ ਛੇਤੀ ਨਾਮ ਨਹੀਂ ਮਿਲਣਾ, ਇਹ ਤਾਂ ਭਰੋਸਾ ਨਹੀਂ ਹੈ।
ਅੱਛਾ,
ਆਪਣੀ ਰਾਸ ਹੈ ਨਾ।
ਹਾਂ, ਪਹਿਲੇ ਅਮਾਨਤ ਦੇ ਗਈ ਬੜਾ ਖਿਆਨਤ ਕਰਦਾ ਯਾਰ।
ਆ ਦੁਨੀਆ ਮਾਨਤਾ ਦੇ ਕੇ ਦੇਖ ਲਿਆ ਇਹਨੂੰ, ਕੌਡੀਆਂ ਦੇ ਕੇ ਦੇਖੇ ਪਹਿਲਾਂ ਇਹਨੂੰ, ਕਿਹੜਾ ਕੌਡੀਆਂ ਦੀ ਖਿਆਨਤ ਕਰਦਾ,
ਹੀਰੇ ਤੋਂ।
ਕੌਡੀਆਂ ਤੋਂ ਪਰਖਿਆ ਇਹਨੂੰ ਪਹਿਲਾਂ। ਤੂੰ ਕੀ ਸਮਝਿਆ ਸੀ?
ਇਹ ਮੈਂ ਸਮਝਿਆ ਵੀ ਆਪਾਂ ਗੱਲ ਉੱਥੇ ਸੀ ਨਾ, ਫੋਕਸ ਹੋਇਆ ਵਾ ਸਰੀਰ ਤੇ, ਤੇ ਅਮਾਨਤ ਤੇ ਖਿਆਨਤ ਕਰਦਾ ਉੱਥੇ ਵੀ ਨਾ ਥੋੜੀ ਘੁੰਮ ਗਈ। ਮੈਂ ਕਿਹਾ ਵੀ ਸ਼ਾਇਦ ਦੁਬਾਰਾ ਸਰੀਰ ਨਹੀਂ ਮਿਲਦਾ, ਇਸ ਦੇਹੀ ਉਹ ਕੋਲ ਸਿਮਰਿਆ ਦੇਵ ਹੈ ਨਾ,
ਨਹੀਂ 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 ਉਹ ਨਹੀਂ ਕਹਿੰਦੇ ਹੁਣ ਉਹਦਾ ਗਾਹਾਂ ਦਾ ਹੁਣ ਆ ਵੀ ਹੁਣ ਇਹਦਾ ਵਿਸ਼ਵਾਸ ਗਾਹਾਂ ਕਿਵੇਂ ਕਰਿਆ ਜਾਵੇ?
ਉਹ ਵਿੱਚੇ ਹੀ ਆ ਗਿਆ ਸਾਰਾ ਕੁਝ ਆ ਗਿਆ ਜਦ ਇਹਦੀ।
ਉਹ ਬਾਹਰਲੇ ਧਨ ਤਾਂ ਬਥੇਰਾ ਮਿਲੀ
ਇੱਕ ਕੌਡੀਆਂ ਦੀ ਬੇਈਮਾਨੀ।
ਉਹ ਕਹੇ ਹਾਂ
ਜਾਂਦਾ ਹੈ, ਬਾਹਰਲੇ ਧਨ ਨਹੀਂ ਕੋਈ ਰੌਲਾ, ਬਾਹਰਲੇ ਧਨ ਦਾ ਵਿਸ਼ਵਾਸ ਕਰ ਲਿਆ ਕਰਿਆ ਜਾਂਦਾ ਸਭ ਕੁਝ।
ਹਾਂ ਹੂੰ
ਜੇ ਮੁੰਡਾ ਕੋਈ ਜੰਮਦਾ, ਕੋਈ ਰੋਂਦਾ ਗਲਾਂਦਾ, ਦੂਆ ਹੋਰ ਹੋ ਵੀ ਜਾਂਦਾ, ਉਹ ਨਹੀਂ ਹੁੰਦੇ ਜਵਾਕ,
ਹੂੰ ਹੂੰ
ਫਿਰ ਤਾਂ ਦੂਆ ਹੋ ਹੀ ਨਾ, ਉਹ ਨਹੀਂ ਗੱਲ ਹੈਗੀ, ਉਹ ਨਹੀਂ ਗੱਲ ਹੈ। ਇੱਕ ਮਕਾਨ ਕੋਈ ਨੁਕਸਾਨ ਹੋ ਜਾਂਦਾ, ਕਾਰ ਗੱਡੀ ਦਾ ਨੁਕਸਾਨ ਹੁੰਦਾ, ਸਾਰੇ ਕਹਿੰਦੇ ਨੇ ਦੁਬਾਰਾ ਫੇਰ ਨਿਕਾਲ ਲੈ ਲੈਂਦੇ, ਉਹ ਨਹੀਂ ਗੱਲ ਹੈ।
ਆ ਦੁਬਾਰਾ ਮਿਲ ਜਾਂਦਾ।
ਉਹ ਕਹਿੰਦੇ ਨੇ ਕੌਡੀਆਂ ਤੇ ਜਿਹਦਾ ਵਿਸ਼ਵਾਸ ਚਲਾ ਗਿਆ
ਬਸ ਗੱਲ ਪ੍ਰਤੀਤ ਦੀ ਸੀ, ਪ੍ਰਤੀਤ ਦਵਾ ਲਈ ਇਹਨੂੰ।
ਸੱਚ ਅਸਲ ਤਾਂ ਉਹ ਬਿਨਾਂ ਪ੍ਰਤੀਤ ਤੇ ਹੀ ਮਿਲਦੀ ਹੈ ਗੱਲ। ਅਸਲ ਕੌਡੀਆਂ ਦੀ ਪ੍ਰਤੀਤ ਦੀ ਕਾਹਦੀ ਗੱਲ ਸੀ, ਉਹ ਦੇਣੀ ਦੇਣੀ ਉਹਨੇ।
ਹੂੰ
ਇਹ ਤਾਂ ਇਹ ਬੰਦਾ,
ਇਹ ਇਹ ਕੌਡੀ ਵੀ ਬੇਈਮਾਨ ਹੋ ਗਿਆ ਪਹਿਲਾਂ ਹੀ।
ਇਹਦੇ ਵਾਸਤੇ ਕੀਮਤ ਹੈ ਇਹਦੀ।
ਇਹ ਤਾਂ ਇਹ ਬੰਦਾ, ਉਹ ਤਾਂ ਉਹਨੇ ਦੇਣਾ ਹੀ ਦੇਣਾ। ਇਹਨੂੰ ਨਹੀਂ ਨਾ ਇਸ ਗੱਲ ਦਾ ਪਤਾ, ਇਹਦਾ ਇਹ ਬੰਦਾ ਇਹ ਮੰਗਣ ਲੱਗ ਗਿਆ ਬਸ, ਉਹ ਉਹਨੇ ਦੇਣੀ ਤੇ ਦੇਈ ਗਿਆ, ਇੱਕ ਨਹੀਂ ਸੀ ਦੇਣੀ ਉਹ ਵੀ ਇਹਨੇ ਮੰਗ ਲਈ।
ਹੂੰ ਹੂੰ
ਉਹ ਕਹਿੰਦਾ ਨਹੀਂ ਇਹ ਨਹੀਂ ਮਿਲਦੀ ਹੈ। ਕਿਉਂ ਨਹੀਂ ਮਿਲਦੀ ਹੈ ਤਾਂ ਉਹਨੂੰ ਪਤਾ, ਉਹ ਤਾਂ ਚਲੋ ਵੱਖਰੀ ਗੱਲ ਹੈ ਕਿਉਂ ਨਹੀਂ ਦਿੱਤੀ, ਪਰ ਇਹ ਤਾਂ ਉੱਥੇ ਹੀ ਉਹਦੇ ਨਾਲ ਉਹ ਤੇ ਹੀ ਖਿਲਾਫ ਹੋ ਗਿਆ। ਹੁਣ ਉਹਨੂੰ ਪੁੱਛਿਆ ਵੀ ਦੂਆ ਹੈਗਾ ਕੋਈ ਹੈ ਜਿਹੜਾ ਦੇ ਦੂ, ਦੂਆ ਹੈ ਉਹ ਕੋਈ ਨਹੀਂ, ਫੇਰ ਤੂੰ ਕਿਉਂ ਉੱਥੇ ਅੜਿਆ? ਉਹਦਾ ਉਹਦਾ ਤਾਂ ਬਾਕੀ ਖੋ ਵੀ ਸਕਦਾ, ਇਹ ਜਾਣਦੇ ਹੋਏ ਵੀ ਏਦਾਂ ਕਰ ਦਿੰਦਾ, ਏਡਾ ਮੂਰਖ ਹੈ ਕਿ ਦੂਆ ਹੈਗਾ ਹੈ ਨਹੀਂ, ਖੋ ਵੀ ਸਕਦਾ, ਇਹ ਵੀ ਜਾਣਦਾ, ਫਿਰ ਵੀ ਬੇਵਿਸ਼ਵਾਸੀ ਕਰ ਦਿੰਦਾ। ਇੱਕ ਮਨੁੱਖ ਦੀ ਅਕਲ ਜਿਹੜੀ ਹੈ ਉਹਨੂੰ ਨਕਸ਼ਾ ਦਿਖਾਇਆ ਤੁਹਾਨੂੰ ਵੀ ਕਿੱਡਾ ਅਕਲਮੰਦ ਹੈ ਸੰਸਾਰ। ਤਾਂ ਹੀ ਤਾਂ ਮੂਰਖਾਂ ਤੇ ਘੋਰ ਚੋਰ ਹਰਾਮ ਖੋਰ। ਉਹ ਗੱਲ ਦਾ ਗਹਿਰਾਈ ਚ ਤੁਹਾਨੂੰ ਦਿਖਾਇਆ ਵੀ ਦੱਸੋ ਕੌਣ ਆਦਮੀ ਨਹੀਂ ਹੈ ਇਹ,
ਹੂੰ
ਕਿੰਨੇ ਕੁ ਬਚੇ ਹੋਏ ਨੇ। ਗੁਰੂ Nanak ਨੇ ਕਹਿਤਾ ਮੂਰਖਾਂ ਤੇ ਘੋਰ ਚੋਰ ਹਰਾਮ ਖੋਰ। ਅਗਲੇ ਔਖੇ ਹੋਏ ਫਿਰਦੇ ਤੇ ਅਗਲਿਆਂ ਦੇ ਮਨਾਂ ਦੇ ਵਿੱਚ ਅੱਗ ਜਲਦੀ ਹੈ ਨਾ, ਜਲਦੀ ਸੀ ਇਹਨਾਂ ਗੱਲਾਂ ਦੀ। ਗੁਰੂ ਬਾਬੇ ਫਿਟਕੇ ਸੇ ਫਿਟਕੇ ਫਿਟਕੇ ਹੋਏ ਤੇ ਉਹ ਸ਼ਾਂਤ ਕਰਦਾ ਤੇ ਉਹਨਾਂ ਦੇ ਪਾ ਰਿਹਾ ਵਰਖਾ ਪਾਣੀ।
ਹੂੰ
ਜਿਹੜੀਆਂ ਕੌੜੀਆਂ ਗੱਲਾਂ ਸੀ ਉਹਨਾਂ ਦਾ ਨਕਸ਼ਾ ਦਿਖਾ ਵੀ ਤਾਂ ਕਹਿਤੀ। ਜੇ ਨਾ ਕਹਿੰਦੇ ਫਾਇਦਾ, ਜੇ ਨਾ ਇਹ ਤੁਹਾਨੂੰ ਦਿਖਾਉਂਦੇ, ਸਾਰਾ ਨਕਸ਼ਾ ਦਿਖਾਇਆ ਉਹ ਜਿਹੜੀ ਤੁਹਾਡਾ ਇਤਬਾਰ ਚੱਕਿਆ ਹੋਇਆ ਤਾਂ ਸਮਾਂ ਤੁਹਾਨੂੰ ਤਾਂ ਦੇਣ ਗਏ ਤੇ ਉਹ ਤੁਹਾਡਾ ਇਤਬਾਰ ਬਣਾਉਣ ਗਏ ਤੇ ਉਹ ਤਾਂ ਰਾਜ ਵੀ ਇਤਬਾਰ ਬਣੇ, ਤੁਹਾਡਾ ਇਤਬਾਰ ਹੈ ਜੀ।
ਫਿਰ ਤੁਸੀਂ ਜੇ ਉਹਨੂੰ ਨਹੀਂ ਸੀ ਮੰਨਦੇ ਉਸ ਗੱਲ ਨੂੰ, ਇਹਦਾ ਮਤਲਬ ਤੁਸੀਂ ਮੂਰਖ ਸੀ, ਮੂਰਖ ਹੈ ਤਾਂ ਉਹ ਤੁਸੀਂ ਦੂਏ ਤੇ ਅਰਦਾਸ ਕਰੋਗੇ, ਉਹ ਤੁਹਾਡੇ ਤੇ ਇਤਬਾਰ ਹੈ ਨਹੀਂ। ਮੈਂ ਕਿਉਂ ਨਹੀਂ ਮੰਗਦਾ ਵੀ ਮੈਨੂੰ ਨਹੀਂ ਮਿਲੋ, ਮੇਰੇ ਤੇ ਇਤਬਾਰ ਹੈ ਨਹੀਂ। ਸੰਤ ਕੋਲੋਂ ਅਰਦਾਸ ਕਰਾਓ, ਇਹਦਾ ਇਤਬਾਰ ਹੈ। ਤੇਰਾ ਇਤਬਾਰ ਕਿਉਂ ਨਹੀਂ ਸਵਾਲ ਹੈ? ਇਹ ਜਿਹਾ ਸੰਤ ਹੈ ਪਾਗਲ, ਜਿਹੜਾ ਉਹਨੂੰ ਉਹਦੀ ਸਿਫਾਰਿਸ਼ ਕਰਦਾ ਜਿਹਨੂੰ ਮਾਲਕ ਇਤਬਾਰ ਨਹੀਂ ਕਰਦਾ ਜੀ।
ਤੇ ਉਸ ਬਾਤ
ਇਹ ਲੈ ਲਓ ਪਾਗਲ, ਉਹ ਕਦੇ ਕਰਦਾ। ਪਰ ਜੇ ਉਹ ਕਰਦਾ ਹੈ ਇਸ ਕਰਕੇ ਵੀ ਜੇ ਇਹਨੂੰ ਸਮੱਤ ਆ ਜਾਵੇ, ਜੇ ਤੂੰ ਖੁਸ਼ ਹੈ ਤੱਕ, ਜੇ ਤੂੰ ਚਾਹੁੰਦਾ ਤਾਂ ਦੇ ਦੇ, ਮੈਂ ਤਾਂ ਸਿਫਾਰਿਸ਼ ਕਰਦਾ, ਕਾਨੂੰਨ ਅਨੁਸਾਰ ਆਪਣਾ ਕਰ ਦੋ ਕੰਮ, ਸਿਫਾਰਿਸ਼ ਇਹੀ ਹੈ।
ਹਾਂ
ਹਾਂ
ਹਾਂ, ਵੀ ਜੇ ਹੋ ਸਕਦਾ ਕਰ ਦੋ, ਸਿਫਾਰਿਸ਼ ਵੀ ਅਸੀਂ ਕੀਤੀ ਵੀ ਹੈ ਜੀ। ਐ ਜੀ ਹੁੰਦੀ ਅਰਦਾਸ ਉਹ।
ਜੇ ਤੁਧ ਭਾਵ ਸੀ, ਜੇ ਤੁਧ ਭਾਵ ਸੀ,
ਹਾਂ, ਜੋ ਤੁਧ ਭਾਵ ਸੀ ਕਰ ਵੀ ਦਿੱਤੀ, ਕਰੀ ਵੀ ਹੈ ਜੀ। ਜਿਸ ਕੀ ਵਸਤ ਤਿਸ ਆਗੇ ਰੱਖ,
ਪ੍ਰਭ ਕੀ ਆਗਿਆ ਮਾਨੇ ਮਾਥੇ।
ਜਿਹਦੀ ਵਸਤ ਹੈ ਉਹਦੇ ਅੱਗੇ ਰੱਖੇ, ਹਰ ਵਕਤ ਉਹਦੇ ਕੋਈ ਰਹਿਣ ਦੇ। ਜਦੋਂ ਸਰਵ ਵਿਆਪਕ ਹੈ, ਉਹਦੀ ਬਾਤ ਉਹਦੀ ਮੰਨ ਕੇ ਹੀ ਰੱਖ ਤੂੰ ਆਪਣਾ। ਮਤਲਬ ਹੈ
ਉਹ ਅੱਗੇ ਕਿਤੇ ਹੋਰ ਪਰੇ ਜਾ ਕੇ ਤਾਂ ਰੱਖ ਕੇ ਨਹੀਂ ਆਉਣੀ।
ਮਤਲਬ ਇਹ ਹੈ ਜਦ ਸਰਵ ਵਿਆਪਕ ਹੈ, ਵਸਤ ਪਈ ਹੈ, ਉਹ ਮੰਨ ਉਹਦੇ ਅੱਗੇ ਪਈ ਹੈ, ਜਿਹੜਾ ਮਾਲਕ ਉਹਦੇ ਕੋਲ ਪਈ ਹੈ ਬਸ। ਜੇ ਉਹਨੇ ਚੱਕ ਕੇ ਕਿਸੇ ਹੋਰ ਨੂੰ ਦੇਤੀ, ਕਿਸੇ ਲੋੜ ਹੋਊ ਦੇਤੀ ਉਹਨੇ, ਕਿਉਂ ਲੈ ਗਿਆ ਉਹ ਵੀ ਉਹਨੂੰ ਪਤਾ ਹੋਊ, ਇੱਥੇ ਚੱਕ ਕੇ ਕਿਉਂ ਬਦਲ ਲਈ ਜਗ੍ਹਾ, ਕੋਈ ਗੱਲ ਹੋਊ। ਜੇ ਉਹਨੇ ਬਦਲ ਲਈ ਤੂੰ ਉਹਨੂੰ ਆਗਿਆ ਨੂੰ ਮੱਥੇ ਮੰਨ। ਖਬਰਾਂ ਇੱਥੇ ਲਿਆ ਕੇ ਉਹਨੇ ਕੋਈ ਜ਼ਿਆਦਾ ਚੀਜ਼ ਰੱਖਣੀ ਹੋਵੇ,
ਜਗ੍ਹਾ ਖਾਲੀ ਹੈ।
ਹਾਂਜੀ,
ਇਹ ਤੇ ਥੋੜੀ ਚੀਜ਼ ਪਈ ਆ, ਉਹ ਲਿਜਾ ਕੇ ਇੱਥੋਂ ਸਾਫ ਸਫਾਈ ਕਰਕੇ ਵਧੀਆ ਚੀਜ਼ ਲਿਆ ਕੇ ਜ਼ਿਆਦਾ ਰੱਖਣੀ ਹੋਵੇ, ਤੈਨੂੰ ਕੀ ਲੋੜ ਹੈ?
ਰੋਜ਼ ਕਰਨ ਦੀ
ਜਗ੍ਹਾ ਵੀ ਉਹਦੀ ਹੈ, ਚੀਜ਼ ਵੀ ਉਹਦੀ ਹੈ।
ਵਧੀਆ। ਹਾਂ,
ਤੇਰੀ ਇਹ ਪਹਿਰੇਦਾਰੀ ਹੈ, ਮਾੜੀ ਮੋਟੀ ਚੌਕੀਦਾਰੀ ਹੈ, ਫਿਰ ਚੌਕੀਦਾਰੀ ਕਰੀ ਹੈ ਤੂੰ। ਚੌਕੀਦਾਰ ਨੂੰ ਕੀ ਲੱਗੇ ਕਿੰਨਾ ਬੜਾ ਉੱਧਰ ਚ ਮਾਲ ਚਲਾ ਗਿਆ, ਕਿੰਨਾ ਆ ਗਿਆ, ਚੌਕੀਦਾਰ ਰੱਬ ਕੀ ਆ ਗਿਆ।
ਮਾਨੇ ਮਾਨੇ
ਜਦੋਂ ਆ ਗਏ ਚੱਕਣ ਲੈਣ ਕभी ਲੈ ਜਾਓ ਭਾਈ, ਉਹ ਜਦ ਚਿੱਠੀ ਲਗਾਉਂਦੇ ਨੇ ਵੀ ਆਹ ਦੇਖੋ ਹੁਕਮ ਹੋ ਗਿਆ, ਫਿਰ ਉਹਨੂੰ ਚੌਕੀਦਾਰ ਕੀ ਕਹੂਗਾ, ਮੈਨੂੰ ਦਿੰਦਾ। ਰੱਬ ਕੀ ਆਗਿਆ ਮੰਨਦਾ, ਫਿਰ
ਮਾਥੇ
ਉਸ ਤੇ ਚੌਗਣ ਕਰਾਂ ਨਿਹਾਲ।
ਉਸ ਤੇ ਚੌਗੁਣ ਕਰੇ ਨਿਹਾਲ,
ਉਸਦੇ ਚੌਗੁਣ ਕਰੇ ਨਿਹਾਲ,
ਚੌਗੁਣ ਕਰੇ ਨਿਹਾਲ, Nanak ਸਰਬ ਸਦਾ ਦਿਆਲ।
ਤੇ ਚਾਰ ਗੁਣਾ ਹੋ ਤੇ ਦੂਜੇ ਭਾਵੇਂ ਮੰਨ ਕੇ ਚੱਲੋ। ਤਾਂ ਤੁਹਾਨੂੰ ਦੇਖਦਾ ਉਹ ਤੁਹਾਨੂੰ ਦੇਖਦਾ ਅਸਲ 'ਚ ਏਦਾਂ ਕਰਕੇ ਦੇਖੀਏ ਕਿਹਾ ਜਾ ਕਿੰਨਾ ਕਾ ਤੇ ਤੇ ਚੌਕਣ ਕਰੇ ਚੌਕਣ ਕਰੇ ਨਿਹਾਲ, Nanak ਸਾਹਿਬ ਸਦਾ ਦਿਆਲ।
Nanak ਸਾਹਿਬ ਸਦਾ ਦਿਆਲ।
ਉਹ ਕਈ ਵਾਰ ਇਮਤਿਹਾਨ ਹੁੰਦਾ ਹੈ, ਥੋੜਾ ਜਿਹਾ ਨੁਕਸਾਨ ਜਦ ਹੁੰਦਾ ਨਾ, ਉਹ ਦੇਖਦਾ ਹੁੰਦਾ ਕੱਚਾ ਪੱਕਾ, ਉਹ ਟੈਸਟ ਹੈ, ਉਹ ਦੇ ਕੇ ਬਸ। ਤੁਸੀਂ ਤੁਸੀਂ ਮੰਨੋ ਵੀ ਟੈਸਟ ਹੈ, ਤੁਸੀਂ ਕਿਉਂ ਨਹੀਂ ਮੰਨਦੇ ਟੈਸਟ ਹੈ? ਕਿ ਭਾਈ ਅਗਲੇ ਚੀਜ਼ ਤੇ ਉਹਨੇ ਰੱਖਤੀ ਪਰੇ, ਤਾਂ ਠੀਕ ਹੈ। ਜੇ ਉਹਨੂੰ ਖਾਲੀ ਜਗ੍ਹਾ ਚਾਹੀਦੀ, ਖਾਲੀ ਖਬਰ ਕੀ ਰੱਖਣਾ ਤੇ ਕੀ ਕਰਨਾ, ਬਾਅਦ ਦੇ ਵਿੱਚ ਪਤਾ ਲੱਗੂਗਾ ਕੀ ਹੈ। ਤੁਸੀਂ ਇੰਤਜ਼ਾਰ ਤਾਂ ਕਰੋ, ਦੇਖੋ ਤਾਂ ਸਹੀ ਹੋ, ਹੁਕਮ ਬੁਝਿਆ ਤਾਂ ਜਾਣਾ ਨਹੀਂ ਸਕਦੇ, ਪਰ ਜਦ ਵਾਪਰੂਗੇ ਜਦ ਬੁਝਿਆ ਜਾਊਗਾ।
ਅਨੇਕ ਭਾਂਤ ਮਾਇਆ ਕੇ ਹੈ।
Nanak ਸਾਹਿਬ ਸਦਾ ਦਿਆਲ।
ਉਹ ਜ਼ਿਆਦਾ ਉਹ ਤੁਹਾਡਾ ਠੇਕੇ ਤੇ ਨੁਕਸਾਨ ਜਿਹਾ ਹੋ ਗਿਆ ਸੀ, ਖਾਸੀ ਚੋਟ ਲੱਗੀ ਸੀ, ਤੈਨੂੰ ਕਹਾ ਵੀ ਠੀਕ ਹੈ, ਬਸ ਉਹ ਠੇਕਾ ਨਾ ਲਈ ਮੁੜ ਕੇ ਸ਼ਰਾਬ ਦਾ।
ਹੂੰ ਹਾਂਜੀ ਹੂੰ
ਫਿਰ ਤੇ ਤੇ ਚੌਗਣ ਕਰੇ ਨਿਹਾਲ, ਭਾਣਾ ਹੋ ਗਿਆ ਹੋ ਗਿਆ, ਤਾਂ ਮੰਨ ਲਿਆ, ਮੰਨ ਲਿਆ ਹੋਊ ਤਾਂ ਹੀ ਚੌਗਣ ਕਰੇ ਨਿਹਾਲ। ਤੇ ਤੈਨੂੰ ਪਤਾ ਹੋਊ ਵੀ ਮੰਨਿਆ ਕਿ ਨਹੀਂ, ਆਹ ਗੱਲ ਠੀਕ ਹੈ ਕਿ ਨਹੀਂ।
ਦੁਬਾਰਾ ਲਈ ਨਹੀਂ
ਬਸ ਫਿਰ ਨਾ ਚੌਗਣ ਕਰੇ ਨਿਹਾਲ ਵਾਲੀ ਗੱਲ ਵੀ ਪੂਰੀ ਹੈ, ਗੱਲ ਵੀ ਪੂਰੀ ਹੈ Gurbani ਦੀ।
ਚੌਗਣ।
Gurbani ਝੂਠ ਨਹੀਂ ਬੋਲਦੀ ਹੈ। ਸਾਡੇ ਮੰਨਣ 'ਚ ਫਰਕ ਹੈ, Gurbani ਦੇ ਬੋਲਣ 'ਚ ਕੋਈ ਫਰਕ ਨਹੀਂ। ਸਾਡੇ ਮੰਨਣ 'ਚ ਫਰਕ ਹੈ। ਜੇ ਤਾਂ ਮੰਨ ਲਿਆ ਤਾਂ ਹੋ ਵੀ ਗਿਆ, ਹੋ ਵੀ ਗਿਆ। ਉਹ ਟੈਸਟ ਸੀ, ਕੁਝ ਨਹੀਂ ਸੀ। ਇੱਕ ਉਹ ਪਾਸੇ ਤੇ ਹਟਾਉਣਾ ਸੀ, ਉਹ ਪਾਸਾ ਵੀ ਸੰਗਤ ਵਾਲਾ ਠੀਕ ਨਹੀਂ ਸੀ।
ਹਾਂਜੀ।
ਉਹ ਪਾਸੇ ਤੇ ਹਟਾ ਕੇ ਇੱਧਰ ਵੀ ਦੇਤਾ, ਉਹ ਦੇਣ ਨੂੰ ਤਾਂ ਵੀਹ ਰਸਤੇ ਨੇ ਜਾਂ ਦੇਣਾ ਹੋਵੇ। ਹਾਂਜੀ,
Nanak ਸਾਹਿਬ ਸਦਾ ਦਿਆਲ।
Nanak ਸਾਹਿਬ ਸਦਾ ਦਿਆਲ, ਸਾਹਿਬ ਤਾਂ ਸਦਾ ਦਿਆਲ ਆ, ਬੋਲਦੀ ਕਹਿੰਦੇ ਉਹਦੀ ਸੀ ਕੀ ਹਾਲ ਹੋਇਆ।
ਹਾਂਜੀ।
ਹੂੰ
ਜ਼ਿਆਦਾ ਲੈ ਕੇ ਬਹੁਤ ਜਾਂ ਫਿਰ ਹਾਲ ਕੀ ਹੋਇਆ, ਐਂਡ ਕੀ ਉਹਦਾ ਹੈ।
ਸ਼ਰਾਬੀਆਂ ਦੀ ਰਾਹ ਪੈ ਗਈ, ਸ਼ਰਾਬੀਆਂ ਦੀ ਰਾਹ ਪੈ ਗਈ।
ਹਾਂ, ਹਾਰ ਹੀ ਪੈ ਗਈ, ਜ਼ਿਆਦਾ ਹਲਕ ਜਾਂਦਾ ਕੋਈ ਆਦਮੀ, ਜਦ ਮਾਇਆ ਕੁੱਤਾ ਹਲਕ ਜਾਂਦਾ ਫਿਰ ਉਹਦੀ ਮੌਤ।
ਆ ਭੁੱਖ ਵੱਧ ਜਾਂਦੀ ਹੈ, ਭੁੱਖ ਵੱਧ ਜਾਂਦੀ ਹੈ।
ਬਾਤ ਨਹੀਂ।
ਇਹ ਦਾਰੂ ਬਹੁਤ ਮਾੜੀ ਬੁਲਾਈ ਜਾਂਦਾ।
ਨਹੀਂ, ਗੱਲ ਇਹ ਨਹੀਂ ਹੈ, ਗੱਲ ਇਹ ਹੈ ਜਿਹੜੀ ਗੱਲ ਦਾ ਅਸੀਂ ਤਜਰਬਾ ਕੀਤਾ, ਚੁੱਪ ਚੁੱਪ ਕਰਦਾ ਹੈ ਆਦਮੀ।
ਅਨੇਕ ਭਾਂਤ ਮਾਇਆ ਕੇ ਹੇਤ।
ਸਾਹਮਣੇ ਹੋ।
Gurbani ਨੂੰ ਪਰਖਣਾ ਚਾਹੀਦਾ ਹੈ, ਬਿਨਾਂ ਪਰਖੇ ਵਿਸ਼ਵਾਸ ਨਹੀਂ ਹੋਣਾ।
ਹੂੰ
ਪਰਖੇ ਗੁਰ ਕੀ ਬਾਤ ਅੰਦਰ ਪਰਖੇ ਆਪਣੇ, ਰੌਲਾ ਪਾਉਣ ਦੀ ਕੀ ਲੋੜ ਹੈ?
ਬਾਤ ਖਰੀ।
ਹੂੰ
ਕਿਸੇ ਨੂੰ ਕੋਈ ਵੇਲਾ, ਕਿਸੇ ਦਾ ਕੋਈ ਵੇਲਾ, ਕਿਸੇ ਦਾ ਕੋਈ ਵੇਲਾ, ਕਿਸੇ ਦਾ ਕੋਈ ਵੇਲਾ, ਕਿਸੇ ਦੇ ਕੋਈ ਐਂਗਲ ਤੇ ਪਰਖ, ਕਿਸੇ ਦੀ ਕਿਸੇ ਚੀਜ਼ ਤੇ ਪਰਖ। ਪਰਖ ਕੇ ਵਿਸ਼ਵਾਸ ਹੋਊਗਾ, ਬਿਨਾਂ ਪਰਖੇ ਦੇ ਵਿਸ਼ਵਾਸ ਨਹੀਂ ਹੋਊਗਾ।
ਹੂੰ।
ਸੁਣ ਕੇ ਵਿਸ਼ਵਾਸ ਨਹੀਂ ਹੋਣਾ, ਪਰਖੇ ਤੇ ਵਿਸ਼ਵਾਸ ਹੋਣਾ। ਕਹਿੰਦਾ ਵੀ ਪੱਤੀ ਬਹੁਤ ਵਧੀਆ, ਕਹਿੰਦਾ ਵੀ ਪੀ ਕੇ ਦੇਖਦੇ
ਹਾਂ।
ਲੈ ਆਉਂਦਾ ਉਹਦੇ ਕਹੇ ਤੇ, ਪਰ ਮੰਨਦਾ ਤਾਂ ਠੀਕ ਹੀ ਹੈ। ਬਸ ਪਰਖੋ।